ਇੱਕ ਤਾਂ ਹੁੰਦਾ ਵੀ ਕਿਸੇ ਨੇ ਮੇਰਾ ਰੇਪ ਰੇਪ ਕੀਤਾ ਜਾਂਦਾ ਹੈ ਨਾ,
ਯਾ
ਰੇਪ ਕਰਵਾਇਆ ਨਹੀਂ ਜਾਂਦਾ।
ਹੂੰ
ਹੁਣ ਮੋਟਲ ਦੇ ਵਿੱਚ ਰੇਪ ਕਰਵਾਉਣ ਗਈ ਸੀ ਜਾਂ ਉਹਨੇ ਰੇਪ ਕੀਤਾ?
ਅਬ ਜਾਣੀ ਦੋ, ਉਹ ਵੀ ਦੋ ਸਾਲ, ਸਤਨਾਮ Singh, ਦੋ ਸਾਲ ਹੋ ਗਏ।
ਕਮਾਲ ਦੀ ਗੱਲ ਹੈ, ਕਮਾਲ ਦੀ। ਮੈਂ ਉਹੀ ਤਾਂ, ਰੇਪ ਜਦੋਂ ਵੀ ਹੁੰਦਾ ਹੈ ਨਾ, ਕਿਸੇ ਵੇਲੇ ਵੀ ਰੇਪ ਦੋ ਤਰ੍ਹਾਂ ਹੁੰਦਾ।
ਹੂੰ
ਇੱਕ ਤਾਂ ਕਿਸੇ ਨੂੰ ਕਿਡਨੈਪ ਕਰ ਲਵੇ ਕੋਈ, ਠੀਕ ਹੈ, ਉਹਨੂੰ ਦੋ ਸਾਲ ਕਮਰੇ 'ਚ ਬੰਦ ਕਰ ਲਿਆ, ਬੰਨ ਲਿਆ।
ਆਹੋ ਯਾ
ਇੱਥੇ ਅਮਰੀਕਾ ਦੇ ਵਿੱਚ ਪਿੱਛੇ ਦੋ ਹਜ਼ਾਰ ਤੇਰਾਂ ਦੇ ਵਿੱਚ ਉਹ ਘਟਨਾ, ਉਹ ਫੜਿਆ ਗਿਆ ਬੰਦਾ, ਉਹਨੇ ਦੋ ਜਨਾਨੀਆਂ, ਤਿੰਨ ਜਨਾਨੀਆਂ ਆਪਣੀ ਵੱਡੀ ਹਵੇਲੀ ਹਵੇਲੀ ਸੰਗਲਾਂ ਨਾਲ ਬੰਨ ਲਈਆਂ ਸੀ, ਦਸ ਸਾਲ ਬੰਨੀਆਂ ਰੱਖੀਆਂ ਸੀ ਥੱਲੇ।
ਹੂੰ
ਉਹ ਮੰਨ ਲਿਆ ਸਾਰਾ ਕੁਝ, ਉਹ ਉਹਨੂੰ ਸਜ਼ਾ ਹਜ਼ਾਰ ਸਾਲ ਦੀ ਮਿਲੀ ਸੀ, ਉਹਦਾ ਉਹਨੂੰ ਆਤਮ ਹੱਤਿਆ ਕਰ ਲਈ ਹੈ ਨਾ। ਬੜਾ ਕੇਸ, ਬੜਾ ਰੌਲਾ ਪਿਆ ਸੀ ਉਹਦਾ, ਫਿਲਮ ਵੀ ਬਣੀ ਉਹਦੇ ਉੱਤੇ।
ਯਾ
ਉਹ ਤਾਂ ਮੰਨ ਲਿਆ, ਪਰ ਇੱਕ ਇਹ ਥੋੜ੍ਹਾ ਵੀ ਬਾਰ-ਬਾਰ ਤੁਸੀਂ ਆਪ ਜਾ ਰਹੇ ਹੋ ਉੱਥੇ ਰੇਪ ਕਰਵਾਉਣ।
ਔਰ ਹੁਣ ਜਦੋਂ ਫੈਸਲਾ ਵੀ ਹੋਣ ਲੱਗਾ ਤਾਂ ਫੈਸਲਾ ਹੁਣ ਕੁੜੀ ਨੇ ਮੰਗ ਕੀ ਰੱਖੀ ਵੀ ਮੇਰੀ ਮਾਂ ਬਿਮਾਰ ਆ,
ਹਾਂ,
ਪੰਜ ਲੱਖ ਦੇ ਦਿਓ ਮੈਨੂੰ,
ਮਾਂ ਦਾ ਤਾਂ ਬਹਾਨਾ ਹੋ ਵੀ ਕੋਈ ਨਾ ਕੋਈ ਬਹਾਨਾ ਲਾਣਾ। ਇਹਦਾ ਮਤਲਬ ਪੈਸੇ ਨਾਲ ਰੇਪ ਢੱਕਿਆ ਜਾ ਸਕਦਾ, ਉਹ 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 ਜਿਹੜਾ ਮਤਲਬ ਚੋਟ ਭਰੀ ਜਾ ਸਕਦੀ ਹੈ।
ਪੰਜ ਲੱਖ ਦੇ ਦਿਓ। ਬਾਕੀ ਇਹ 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 ਹੁਣ ਜਾਣੀ ਇਹਦੀ ਇਹਦੇ ਨਾ ਉੱਥੇ ਜਿਹੜੀ ਜਿਹੜੀ ਰਿਕਾਰਡਿੰਗ ਲੱਭੀ ਆ, ਉਹਦੇ 'ਚ ਦੋ ਬੰਦੇ ਇਹਦੇ ਮਹਿਰੋਂ ਦੇ ਆਪਣੇ ਟੱਚ ਵਿੱਚ ਆ ਜਿਹੜੇ ਉੱਥੇ ਜਾਂਦੇ ਉਹਦੇ ਕੋਲ।
ਅੱਛਾ, ਹਾਂ, ਮੈਂ ਨਹੀਂ ਵੈਸੇ ਦੇਖਿਆ ਨਹੀਂ ਉਹ। ਅੱਛਾ ਜੀ।
ਜੇ ਉਹ ਰਿਕਾਰਡਿੰਗ ਪੁਲਿਸ ਦੇ ਹੱਥ ਲੱਗਦੀ ਸਾਰੀ ਤੇ ਉਹ ਬੰਦੇ ਇਕੱਲਾ ਉਹ ਬਲਜਿੰਦਰ Singh ਨਹੀਂ, ਦੂਜੇ ਦੂਜੇ ਬੰਦੇ ਇਹਦੇ ਬੰਦੇ ਵੀ ਵਿੱਚ ਫਸਦੇ ਆ।
ਹਾਂ, ਜਾਣੀ ਕਿ ਤੁਸੀਂ ਉਹਨੂੰ ਬਾਬੇ ਨੂੰ ਸਾਰੇ ਬਾਇਆ ਤਾਂ ਬਾਬੇ ਤੁਸੀਂ ਪਿਛਲੀ ਵਾਰ ਗੱਲ ਕਰੇ ਦਿੱਤੀ ਸਾਰੀ ਵੀ ਇਹ ਜਿੱਥੋਂ ਸ਼ੁਰੂਆਤ ਹੋਈ ਨਾ ਬ੍ਰਹਮ ਗਿਆਨੀਆਂ ਦੀ, ਉਹ ਸਾਰੇ ਇਹੀ ਹੈ, ਇਦਾਂ ਹੀ ਹੋਈ ਹੈ।
ਹੂੰ ਯਾ ਯਾ
ਸਾਰੇ ਪਾਲਤੂ ਸੀ ਸਰਕਾਰਾਂ ਦੇ, ਅੰਗਰੇਜ਼ਾਂ ਨੇ ਪਾਲਤੂ ਸੀਗੇ ਪਹਿਲਾਂ ਆਪਣੇ ਲਈ ਵਰਤੇ, ਮੁੜ ਕੇ ਉਹ ਜਿਹੜੇ ਆ ਤੇ ਆਪਣੇ ਸਾਰੇ ਉਹਨਾਂ ਲਈ ਪਹਿਲਾਂ ਅੰਗਰੇਜ਼ਾਂ ਨੇ ਵਰਤੇ ਆ, ਜਿਹੜੇ ਨਾਨਕਸਰੀਏ ਸੀਗੇ ਜਾਂ ਟਕਸਾਲੀ ਵੀ ਜਿਹੜੇ ਉਹ ਨਹੀਂ ਪੈਦਾ ਕੀਤੇ ਆ।
ਹੂੰ
ਸਿੱਧੀ ਗੱਲ ਆ ਭਾਈ, ਸਾਫ਼ ਸਾਫ਼ ਤਾਂ ਗੱਲ ਆ, ਹਨਾ।
ਮਹਾਰਾਜਾ ਮਹਾਰਾਜਾ ਰਣਜੀਤ Singh ਨੇ ਵੀ ਵਰਤੇ ਹੀ ਆ ਗੁਰਦੁਆਰਿਆਂ ਵਾਲੇ ਜਿਹੜੇ ਆ।
ਤੇ ਸਾਰੇ ਉਹਨਾਂ ਲਈ ਵਰਤੇ ਆ, ਹਨਾ। ਹੁਣ ਅੱਜ ਦੀਆਂ ਸਰਕਾਰਾਂ ਨੂੰ ਇਹਨਾਂ ਦੀ ਵੋਟ ਵੋਟ ਬੈਂਕ ਆ, ਲੋੜ ਆ, ਪਰ ਇਹ ਬ੍ਰਹਮ ਗਿਆਨੀ ਨਹੀਂ, ਸਾਰੇ ਡੇਰਿਆਂ 'ਚ ਇਹੀ ਕੁਛ ਚੱਲਦਾ ਆ।
ਹੂੰ ਹੂੰ
ਗੱਲ ਇਹ ਆ, ਕੌਮ ਨੂੰ ਇਦਾਂ ਇਦਾਂ ਪੱਤ ਬਚਾ, ਇਦਾਂ ਨਹੀਂ ਬਚਾ ਹੋਣੀ, ਉਹ ਤਾਂ ਆਪ ਜਾਂਦੀ। ਤੁਸੀਂ ਲੋਕਾਂ ਨੂੰ ਐਜੂਕੇਟ ਕਰੋ ਵੀ ਇਹਨਾਂ ਦੇ ਜਾਣੇ ਹੀ ਕਰਦੇ ਆ।
ਨਾਲੇ ਮੈਂ ਦੇਖੋ ਜੀ, ਇੱਕ ਪਾਸੇ ਤਾਂ ਸਤਨਾਮ Singh ਮੇਰਾ ਮੰਨਣਾ ਇਹ ਆ, ਜਿਹੜਾ ਔਰਤ ਤੇ ਮਰਦ ਦਾ ਰਿਸ਼ਤਾ ਹੈ ਨਾ,
ਹਾਂਜੀ
ਉਹਨੂੰ ਕੋਈ ਹੋਰ ਡਿਕਟੇਟ ਨਾ ਕਰੇ, ਉਹ ਦੋ ਜਣਿਆਂ ਦਾ ਇੰਡੀਵਿਜੂਅਲ ਆ,
ਹਾਂਜੀ
ਕਿਸੇ ਦਾ ਵੀ ਆ, ਚਾਹੇ ਸਾਡੀ ਬੱਚੀ ਆ, ਚਾਹੇ ਭੈਣ ਆ, ਚਾਹੇ ਕੋਈ ਔਰਤ, ਕਿਸੇ ਔਰਤ ਦਾ ਕਿਸੇ ਮਰਦ ਨਾਲ ਰਿਸ਼ਤਾ ਨਿੱਜੀ ਆ ਉਹਦਾ,
ਜਾਂ ਜਾਂ
ਉਹਨਾਂ ਦਾ ਫੈਸਲਾ ਹੋਣਾ ਚਾਹੀਦਾ ਕੀ ਕੀ ਹੋਣਾ ਆ।
ਯਾ
ਈਵਨ ਮੈਂ ਤਾਂ ਕਹਿੰਦਾ ਵੀ ਜੇ ਨਾ ਜੇ ਅਸੀਂ ਇੱਥੇ ਆ ਕੇ ਜਾਈਏ, ਜੇ ਵਿਆਹੀ ਹੋਈ ਵੀ ਔਰਤ ਆ,
ਯਾ
ਜੇ ਉਹ ਵੀ ਕਿਸੇ ਹੋਰ ਨਾਲ ਰਿਸ਼ਤਾ ਰੱਖਣਾ ਚਾਹੁੰਦੀ ਆ,
ਯਾ
ਉਹਨੂੰ ਕੋਈ ਹੋਰ ਡਿਕਟੇਟ ਨਾ ਕਰੇ, ਜਾ ਕੇ ਮਾਰ ਕੁੱਟ ਨਾ ਕਰੇ, ਗਰੁੱਪ ਇਕੱਠਾ ਹੋ ਕੇ ਨਾ ਕਹੇ ਸ਼ਰਮ ਕਰ ਵਿਆਹੀਓ ਤੇਰੇ ਨਿਆਣ ਨਹੀਂ।
ਨਾ ਨਾ ਬਿਲਕੁਲ ਹਾਂ,
ਹਾਂ, ਉਹ ਉਹਦਾ ਉਹਦਾ ਆਪਣਾ ਪਰਿਵਾਰ ਆ, ਪਰਿਵਾਰ ਫੈਸਲਾ ਕਰ ਲਏ, ਉਹ ਆਪ ਫੈਸਲਾ ਕਰ ਲਏ ਵੀ ਮੈਂ ਇਸ ਰਿਸ਼ਤੇ 'ਚ ਰਹਿਣਾ ਜਾਂ ਨਹੀਂ ਰਹਿਣਾ।
ਨਹੀਂ ਰਹਿਣਾ, ਹਾਂ।
ਠੀਕ ਆ। ਅੱਛਾ, ਹੁਣ ਜੇ ਇੰਨੀ ਗੱਲ ਅਸੀਂ ਮੰਨ ਲਈਏ
ਜੀ,
ਫਿਰ ਸਾਡੀਆਂ ਔਰਤਾਂ ਦਾ ਉਹਨਾਂ ਥਾਵਾਂ ਤੇ ਜਾਣਾ ਜਿੱਥੇ ਔਰਤ ਇਕੱਲੀ ਜਾਂਦੀ ਆ ਤੇ ਬੰਦੇ ਜ਼ਿਆਦੇ ਆ,
ਹਾਂਜੀ,
ਉਹ ਆਪੇ ਸੰਭਲ ਕੇ ਜਾਣਗੀਆਂ,
ਹੂੰ
ਸਮਝ ਹੋਊਗੀ ਉਹਨਾਂ ਨੂੰ।
ਯਾ
ਹੁਣ ਜੇ ਅਸੀਂ ਇਹ ਮੰਨਦੇ ਹਾਂ ਕਿ ਸਾਡੀਆਂ ਔਰਤਾਂ ਹੈਗੀਆਂ ਕਮਲੀਆਂ ਥੋੜ੍ਹ ਜਿਹੀਆਂ, ਉਹਨਾਂ ਨੂੰ ਬਰਗਲਾਇਆ ਜਾ ਸਕਦਾ, ਫੇਰ ਉਹਨਾਂ ਥਾਵਾਂ ਤੇ ਭੇਜਦੇ ਕਿਉਂ ਆ ਅਸੀਂ?
ਯਾ ਯਾ
ਘਰਾਂ 'ਚ ਬੰਦਿਆਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੇਰੀ ਤੀਵੀਂ ਇੱਦਾਂ ਦੋ ਸਾਲ ਹੋ ਗਏ ਉੱਥੇ ਡੇਰੇ ਤੇ ਜਾ ਰਹੀ ਆ।
ਯਾ ਆਹੋ ਗੱਲ ਤਾਂ ਉਹਨਾਂ ਦੇ ਘਰਦਿਆਂ ਨੂੰ ਸੋਚਣਾ ਚਾਹੀਦਾ।
ਹੁਣ ਚਾਹੇ ਅਸੂਤੋਸ਼ ਦੇ ਆ, ਕਿਹੜੀਆਂ ਕੁੜੀਆਂ ਗਈਆਂ ਅਸੂਤੋਸ਼ ਦੇ? ਜਾਂ ਤਾਂ ਅਸੀਂ ਸਵੀਕਾਰ ਲਈਏ ਵੀ ਜਿਹੜੀਆਂ ਲੜਕੀਆਂ ਲੜਕਿਆਂ ਵੱਲ ਅਟਰੈਕਟ ਨਹੀਂ ਹੈਗੀਆਂ,
ਯਾ ਹਾਂਜੀ
ਉਹਨਾਂ ਨੂੰ ਸਾਡਾ ਸਮਾਜ ਕਬੂਲਦਾ ਨਹੀਂ ਹੈਗਾ,
ਹਾਂਜੀ
ਉਹਨਾਂ ਨੂੰ ਕੋਈ ਨਾ ਕੋਈ ਥਾਂ ਚਾਹੀਦੀ ਆ, ਉਹ ਇਹਨਾਂ ਥਾਵਾਂ ਤੇ ਜਾ ਕੇ ਬਹਿ ਜਾਂਦੀਆਂ, ਸਾਧਵੀਆਂ ਬਣ ਜਾਂਦੀਆਂ
ਹਾਂਜੀ
ਵੀ ਵਿਆਹ ਨਹੀਂ ਕਰਾਉਣਾ ਅਸੀਂ।
ਯਾ
ਠੀਕ ਹੈ, ਜਾਂ ਤਾਂ ਇਹ ਕਬੂਲ ਲਈਏ ਅਸੀਂ,
ਹਾਂਜੀ
ਜਾਂ ਇਹ ਕਬੂਲ ਲਈਏ ਕਿ ਸਾਡੀ ਕਮਜ਼ੋਰੀ ਆ, ਅਸੀਂ ਕਿਸੇ ਨਾ ਕਿਸੇ ਸਵਾਰਥ ਲਈ ਭੇਜਦੇ ਹਾਂ,
ਯਾ
ਹਨਾ। ਹੁਣ ਜੋ ਵੀ ਕਰਨਾ ਘੱਟੋ ਘੱਟ ਰੌਲਾ ਪਾਉਣਾ ਬੰਦ ਕਰੀਏ, ਕਿਉਂਕਿ ਜੇ ਸਾਨੂੰ ਜਦੋਂ ਪਤਾ ਹੈ ਸਾਨੂੰ ਵੀ ਇਹਨਾਂ ਥਾਵਾਂ ਤੇ ਇਹ ਕੁਝ ਹੁੰਦਾ,
ਜੀ
ਫੇਰ ਫੇਰ ਬਸ ਜਾਣੀ ਜਦੋਂ ਕੋਈ ਔਰਤ ਕਿਸੇ ਥਾਂ ਤੇ ਜਾਂਦੀ ਆ, ਉਹਨੂੰ ਸ਼ੱਕ ਦੀ ਨਿਗਾਹ ਨਾਲ ਦੇਖਣਾ ਚਾਹੀਦਾ ਵੀ ਦੇਖੋ ਆ ਆ ਚੱਲੀ ਹੁਣ ਛੇ ਮਹੀਨੇ ਤੇ ਰੌਲਾ ਪੈਂਦਾ ਦੇਖਿਓ,
ਹੂੰ
ਆਪ ਆਪੇ ਆਪੇ ਹਟ ਜਾਣਾ ਸਾਰਿਆਂ ਨੇ।
ਆਹੋ, ਸਵਾਰਥ ਲਈ ਹੁਣ ਵੀ ਹੋਇਆ ਸਾਰਾ ਕੁਝ ਵੀ, ਮਤਲਬ ਪੰਜ ਲੱਖ ਨੂੰ ਤਾਂ ਮੈਂ ਪੰਜ ਲੱਖ ਦੇ ਦੇਵੇ ਫਿਰ ਸਾਰਾ ਕੁਝ ਠੀਕ ਆ, ਇਹ ਮਹਿਰੋਂ ਨੂੰ ਕਹਿੰਦੀ ਹੈ ਨਾ ਵੀ ਜੇ ਪੰਜ ਬਾਬ ਜੇ ਉਹ ਸਿੱਧੀ ਗੱਲ ਕਰਕੇ ਮਤਲਬ ਹੁਣ ਮਹਿਰੋਂ ਦੇ ਕਹਿੰਦਾ ਵੀ ਮੇਰੇ ਮੇਰੇ ਖਿਲਾਫ ਉਹ ਮਤਲਬ ਮੁੱਕਰ ਗਈ ਬਿਆਨਾਂ ਤੋਂ।
ਹੂੰ ਹੂੰ
ਹੁਣ ਜਿਹੜੀ ਪੰਜ ਲੱਖ ਤੇ ਵਿਕਣ ਵਾਲੀ ਹੈ ਉਹਨੂੰ ਸੱਤ ਵਿਕ ਗਿਆ, ਉਹਨੂੰ ਉਧਰ ਨੂੰ ਡੇਪਣ, ਸੱਤ ਵਾਲੀ ਜਗ੍ਹਾ ਉਹਨੂੰ ਦਸ ਦੇ ਪਿਆ ਉਧਰ ਨੂੰ ਡੇਪਣ, ਉਹ ਤਾਂ ਦਿਖਦਾ ਹੀ ਹੈ।
ਨਹੀਂ ਨਹੀਂ ਮੁੱਕਰੀ ਮੁੱਕਰਾ ਮੁੱਕਰੀ ਨਹੀਂ, ਮੈਨੂੰ ਇਦਾਂ ਲੱਗਦਾ। ਦੇਖੋ ਇਹਦੀ ਇਹਦੀ ਨਿਗਾਹ ਸੀ ਉੱਥੇ ਡੇਰੇ ਤੇ ਕਬਜ਼ਾ ਕਰਨ ਦੇ ਉੱਤੇ,
ਹੋ ਸਕਦਾ। ਹਾਂਜੀ
ਠੀਕ ਹੈ, ਜਿੰਨਾ ਕੁ ਉੱਥੋਂ ਪਤਾ ਲੱਗਾ ਇਹ ਉਹਨੂੰ ਬਲੈਕਮੇਲ ਕਰਕੇ ਨਾ ਬਾਬੇ ਨੂੰ,
ਹਾਂਜੀ
ਇਹ ਚਿਰਾਂ ਦੇ ਤਾਕ ਵਿੱਚ ਸੀਗੇ, ਇਹਨਾਂ ਨੂੰ ਔਰਤ ਲੱਭਿਆ ਹੀ ਜਾਂ ਉਹ ਕੋਈ ਇਦਾਂ ਦੀ ਘਟਨਾ ਹੁਣ ਹੋ ਸਕਦਾ ਉਹਦੇ ਸੰਬੰਧ ਹੋਣ, ਮਰਜ਼ੀ ਨਾ ਹੋਣ,
ਹੂੰ
ਇਹਨੀ ਡਰਾਇਆ ਹੋਵੇ, ਕੁਛ ਕੀਤਾ ਹੋਵੇ, ਵੀ ਭਾਈ ਤੇਰਾ ਏਦਾਂ ਰੌਲਾ ਪੈ ਜਾਣਾ, ਇਹ ਹੋ ਜਾਣਾ, ਅਗਲੀ ਨੇ ਸਟੇਟਮੈਂਟ ਦੇ ਦਿੱਤੀ।
ਯਾ
ਹੁਣ ਜਦੋਂ ਬਾਬੇ ਨੂੰ ਦੂਜੀ ਧਿਰ ਨੇ ਕਿਹਾ ਹੋਣਾ ਵੀ ਤੂੰ ਕਮਲਾ ਹੋਇਆ ਆ,
ਹੂੰ
ਕੀ ਤੂੰ ਕਦੇ ਇੱਦਾਂ ਇਸ਼ਾਰਾ ਕੋਈ ਛੱਡਣ ਲੱਗਾ?
ਹਾਂ
ਠੀਕ ਹੈ। ਹੁਣ ਜਿੱਥੇ ਉਹ ਸਾਰਾ ਜੇ ਮੰਨ ਲਓ ਪੰਜ ਸੱਤ ਦਸ ਕਰੋੜ ਦਾ ਉਹ ਜਗ੍ਹਾ ਹੈ ਜਿਹੜੀ ਇਹਨੂੰ ਛੱਡਣ ਲੱਗੇ, ਇਹਨਾਂ ਨੂੰ ਛੱਡਣ ਲੱਗਾ ਸੀ ਉਹ, ਅਗਲੇ ਨੇ ਕਿਹਾ ਤੂੰ ਦਸ ਦਸ ਲੱਖ ਦੇ ਉੱਥੇ ਪੁਲਿਸ ਵਾਲਿਆਂ ਨੂੰ ਜਾਂ ਇੱਥੇ ਫੜਾ ਬੰਦੇ ਨੂੰ ਮੁਕਰਾ ਕੇ ਉਹਨੂੰ ਤੇਰਾ ਕੰਮ ਹੋ ਜਾਣਾ।
ਯਾ ਕੰਮ ਹੋ ਜਾਣਾ। ਹਾਂ
ਠੀਕ ਹੈ। ਹੁਣ ਨਹੀਂ, ਮੈਂ ਉਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ। ਮੇਰਾ ਤਾਂ ਇਹ ਸਵਾਲ ਹੈ ਸਤਨਾਮ Singh, ਜੇ ਮੌਂਟਰੀਅਲ ਦੇ ਵਿੱਚ ਕੋਈ ਇੱਦਾਂ ਦੀ ਜਗ੍ਹਾ ਹੋਵੇ,
ਹਾਂਜੀ,
ਤੁਹਾਨੂੰ ਕੋਈ ਬੰਦਾ ਕਹੇ ਵੀ ਇੱਦਾਂ ਦਾ ਫਲਾਨੀ ਜਗ੍ਹਾ ਤੇ ਫਲਾਨੀ ਔਰਤ ਦੇ ਨਾਲ ਧੱਕਾ ਹੋ ਰਿਹਾ, ਤਾਂ ਤੁਸੀਂ ਬੰਦੇ ਨੂੰ ਚੱਕ ਲਓਗੇ ਜਾ ਕੇ ਉਹਨੂੰ?
ਨਹੀਂ
ਕੀ ਗੱਲ, ਤੁਹਾਡੇ 'ਚ ਇਨਸਾਨੀਅਤ ਮਰ ਗਈ?
ਨਹੀਂ ਨਹੀਂ ਭਾਈ ਲਾਏ ਹੈ ਨਹੀਂ ਇਹ ਕਿੱਦਾਂ ਤੁਸੀਂ ਚੱਕ ਲਓਗੇ?
ਫਿਰ ਫਿਰ ਤਾਂ ਇਹ ਇਹ ਸਾਨੂੰ ਸਮਝ ਪੰਜਾਬ 'ਚ ਕਾਤੇ ਨਹੀਂ, ਪਸ਼ੂ ਕਾਤੇ ਉੱਥੇ ਅਸੀਂ?
ਨਹੀਂ, ਤੁਸੀਂ ਪਹਿਲਾਂ ਜਿਹੜੀ ਗੱਲ ਕਰਦੇ ਸੀਗੇ, ਤੁਸੀਂ ਉਹ ਪਿੱਛੇ ਆਪਣੇ ਪ੍ਰੋਗਰਾਮ ਦੇ ਸ਼ੁਰੂ ਵਿੱਚ ਗੱਲ ਕੀਤੀ ਆ ਭਈ ਦੇਖੋ ਤੁਸੀਂ ਬਿਹਾਰ ਦੇ ਵਿੱਚ ਜਾਂ ਕਿੰਨੇ ਏਐਸਆਈ ਕਿੰਨੇ ਨਿਕਲਦੇ ਹਨਾ ਸਾਲ ਦੇ, ਤੇ ਸਾਡੇ ਪੰਜਾਬ 'ਚ ਗੁੰਡੇ ਨਿਕਲਦੇ ਆ ਹਰੇਕ ਸਾਲ,
ਆਹੋ, ਹੂੰ, ਬਸ ਹੁਣ ਜਦੋਂ
ਕਿਉਂਕਿ ਅਸੀਂ ਕਾਨੂੰਨ 'ਚ ਚੱਲਣਾ ਹੀ ਨਹੀਂ, ਮਤਲਬ ਕਾਨੂੰਨ ਅਸੀਂ ਹਾਂਜੀ
ਜਦੋਂ ਕਲਚ ਬਸ ਅਸੀਂ ਕਲਚਰ ਬਣਾ ਲਿਆ, ਜਦੋਂ ਪਤਾ ਹੈ ਸਾਨੂੰ ਵੀ ਉੱਥੇ ਪੜ੍ਹਾਈ ਕਰਕੇ ਇੱਦਾਂ ਹੱਡ ਗਾਲ ਕੇ ਇੰਨਾ ਕੁਛ ਕਰਕੇ ਸਾਨੂੰ ਫਿਰ ਫਿਰ ਕੁਛ ਮਿਲਣਾ,
ਜਾਂ
ਤੇ ਇੱਥੇ ਇੱਥੇ ਜਾ ਕੇ ਜਿਹਦੀਆਂ ਮਰਜ਼ੀ ਲੱਤਾਂ ਭੰਦੇ ਹੋ ਚਾਰ ਬੰਦੇ ਇਕੱਠੇ ਹੋ ਕੇ।
ਭਾਜੀ ਇਦਾਂ ਹੀ ਤਾਂ ਹੋਇਆ, ਇਹੀ ਕੁਛ ਤਾਂ ਹੋਇਆ। ਹੁਣ ਇਹ ਜਿਹੜਾ ਕੈਲਗਰੀ 'ਚ ਹੋਇਆ ਆ, ਮਤਲਬ ਜੇ ਇੱਥੇ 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 ਕੈਨੇਡਾ ਦੇ ਵਿੱਚ ਇੱਕ ਹਥਿਆਰਬੰਦ ਸੰਘਰਸ਼ ਚੱਲ ਪਵੇ ਤੇ ਕੀ ਹੋਊਗਾ?
ਹੂੰ, ਆ
ਕੌਣ ਉਹ ਸਾਰੇ ਜਿਹੜੇ ਗੁੰਡੇ ਆ ਉਹਨੇ ਹਥਿਆਰ ਨਹੀਂ ਚੱਕ ਲੈਣੇ ਸਾਰਿਆਂ ਨੇ, ਲੁੱਟਾਂ ਖੋਹਾਂ ਨਹੀਂ ਕਰ ਮਾਰਨੇ ਆਪਣਾ ਲੋਕਾਂ ਨੂੰ।
ਹੂੰ ਯਾ
ਬਸ ਆਹੀ ਕੁਛ ਹੋਇਆ। ਹੋਰ ਇੱਕ ਛੋਟੀ ਜਿਹੀ ਗੱਲ ਕਰਨੀ ਭਾਜੀ, ਫਿਰ ਬਸ ਤੁਹਾਡਾ ਟਾਈਮ ਵੀ ਹੋ ਚੱਲਿਆ। ਮੈਂ ਨਾ ਉਹ ਸਰਵਿਸ ਵਾਲੀ ਗੱਲ ਦੀ ਤੁਹਾਨੂੰ ਇੱਕ ਦਿਨ ਹੋਇਆ ਸੀਗਾ ਫੋਨ ਤੇ ਵੀ ਗੱਲ ਤਾਂ ਤੁਸੀਂ ਕਰਦੇ ਸੀਗੇ।
ਹਾਂਜੀ,
ਮੈਂ ਕਿਹਾ ਮੈਂ ਨਾ ਬਿੱਟੂ ਦੀ ਗੱਲ ਸੁਣਦਾ ਸੀਗਾ, ਦਲਜੀਤ Singh ਬਿੱਟੂ ਉਹ ਗੱਲ ਕਰ ਰਹੇ ਆ ਇੱਕ ਦਿਨ, ਸਫਾਈ ਕਿੱਦਾਂ ਦੇ ਰਹੇ ਆ। ਮੈਂ ਤਾਂ ਇਸ ਸਫਾਈ ਤੇ ਹੈਰਾਨ ਆ।
ਹੂੰ
ਉਹ ਕਹਿੰਦਾ ਭਈ ਇੱਥੇ ਕਹਿੰਦਾ ਕਹੀ ਜਾਂਦੇ ਆ ਵੀ ਭਰਾ ਮਾਰੂ ਜੰਗ ਆ, ਭਰਾ ਮਾਰੂ ਜੰਗ ਆ। ਕਹਿੰਦਾ ਉਹ ਕਿੱਦਾਂ ਭਰਾ ਹੋ ਗਏ ਜਿਹੜੇ ਹੱਥ ਖੜੇ ਕਰਕੇ ਨਿਕਲੇ ਆਏ ਹਨਾ ਉੱਥੋਂ ਦਰਬਾਰ ਸਾਹਿਬ ਤੋਂ।
ਹੂੰ ਆ
ਹੁਣ ਉਹਨਾਂ ਦਾ ਆਪਸ ਵਿੱਚ ਭਾਜੀ ਪਹਿਲਾਂ ਇਹ ਦੱਸੋ ਵੀ ਤੁਸੀਂ ਭਿੰਡਰਾਂ ਵਾਲਾ ਉੱਥੇ ਉੱਥੇ ਹਥਿਆਰ ਜਮ੍ਹਾਂ ਕੀਤੇ ਉਹਨੇ, ਹਥਿਆਰ ਜਮ੍ਹਾਂ ਕਰਕੇ ਉਹਨੂੰ ਪਤਾ ਲੱਗਿਆ ਵੀ ਇਹਦਾ ਨਤੀਜਾ ਇਹੀ ਨਿਕਲਣਾ ਵੀ ਜਿਹੜੇ ਹਥਿਆਰ ਆ ਵੀ ਇਹ ਹੁਣ ਮਤਲਬ ਜਾਂ ਤਾਂ ਚਲਾਈਏ ਜਾਂ ਗ੍ਰਿਫਤਾਰੀ ਦੇਈਏ ਹਨਾ।
ਆ ਆ ਯਾ
ਉਹ ਉਹ ਕਿਹਾ ਜਿਹਦੇ ਲਈ ਅਸੀਂ ਮਾਣ ਕਰਦੇ ਆ ਵੀ ਉਹਨੇ ਹੱਥ ਨਹੀਂ ਖੜੇ ਕੀਤੇ, ਉਹਨੇ ਚਲਾਇਆ ਗੋਲੀ, ਚਲਾਇਆ ਹਥਿਆਰ। ਉਹ ਉਹਨੂੰ ਜਿੱਦਣ ਹਥਿਆਰ ਸ਼ੁਰੂ ਰੱਖੇ ਤੇ ਉਹਨੂੰ ਪਤਾ ਸੀਗਾ ਨਤੀਜਾ ਤਾਂ ਇੱਕ ਦਿਨ ਆਉਣਾ ਹੀ ਆਉਣਾ, ਇਹ ਗੱਲ ਹੋਣੀ ਹੋਣੀ ਆ।
ਆ ਆ ਯਾ।
ਹੈਨਾ। ਅੱਛਾ, ਤੁਸੀਂ ਬਿੱਟੂ ਵਰਗੇ ਇਹ ਲੋਕ ਦਸ ਸਾਲ, ਪੰਜ ਸੱਤ ਸਾਲ ਬਾਨਵੇਂ ਤੱਕ, ਚੁਰਾਸੀ ਤੋਂ ਲੈ ਕੇ ਬਾਨਵੇਂ ਤੱਕ, ਹਨਾ, ਛੇ ਸੱਤ ਸਾਲ ਇਹ ਬੰਦੇ ਮਾਰਦੇ ਰਹੇ, ਆਪ ਵੀ ਮੰਨਦਾ ਇਹ ਐਕਸ਼ਨ ਕਰਦੇ ਰਹੇ, ਲੁੱਟਾਂ ਖੋਹਾਂ ਕਰਦੇ ਰਹੇ, ਬੈਂਕਾਂ ਲੁੱਟਦੇ ਰਹੇ।
ਆਹ ਹੂੰ
ਇਹਨਾਂ ਦੇ ਮਗਰ ਲੱਗ ਕੇ ਪਤਾ ਨਹੀਂ ਸੈਂਕੜੇ ਹਜ਼ਾਰਾਂ ਮਾਵਾਂ ਦੇ ਪੁੱਤ ਮਰਦੇ ਰਹੇ, ਮੁਕਾਬਲੇ ਹੁੰਦੇ ਰਹੇ, ਹਨਾ।
ਹੂੰ ਆਹ
ਤੁਸੀਂ ਕਹਿੰਦੇ ਝੂਠੇ ਮੁਕਾਬਲੇ ਕਰਦੇ ਆ, ਸਰਕਾਰ ਫੜ ਲੈਂਦੀ ਹੈ ਨਾ, ਫਿਰ ਮੁਕਾਬਲਾ ਕਰਦੀ ਹੈ।
ਹੂੰ
ਜਦੋਂ ਤੁਸੀਂ ਅਨੰਦਪੁਰ ਸਾਹਿਬ ਦੇ ਕੋਲ ਰਹਿਣ ਲੱਗ ਪਏ ਉੱਥੇ, ਹਨਾ, ਉੜੀਸਾ ਫਾਰਮ ਦੇ ਨਾਂ ਤੇ, ਤੂੰ ਤੇ ਗੁਰਸ਼ਰਨ Singh ਗਾਮਾ, ਹਨਾ,
ਆਹ ਹੂੰ
ਤੁਹਾਨੂੰ ਪਤਾ ਆ ਵੀ ਅਸੀਂ ਛੇ ਸੱਤ ਅੱਠ ਸਾਲ ਪੰਜਾਬ 'ਚ ਗਾਹ ਪਾ ਕੇ ਹੁਣ ਇੱਥੇ ਬੈਠੇ ਆ।
ਹੂੰ
ਅਸੀਂ ਲੋਕ ਮਾਰਿਓ ਆ, ਅਸੀਂ ਲੁੱਟਾਂ ਖੋਹਾਂ ਕੀਤੀਆਂ ਵਾ, ਪੁਲਿਸ ਨੂੰ ਸਾਡੇ ਬਾਰੇ ਸਾਰਾ ਕੁਝ ਪਤਾ ਆ, ਹਨਾ।
ਆਹ
ਫਿਰ ਤੁਸੀਂ ਜਦੋਂ ਤੁਹਾਨੂੰ ਪੁਲਿਸ ਫੜਨ ਗਈ, ਤੁਸੀਂ ਮੁਕਾਬਲਾ ਕਦੇ ਨਹੀਂ ਕੀਤਾ?
ਹੂੰ
ਕਰਨਾ ਨਹੀਂ ਚਾਹੀਦਾ ਸੀਗਾ, ਤੁਸੀਂ ਲੋਕਾਂ ਦੇ ਪੁੱਤਾਂ ਨੂੰ ਮਰਵਾਉਣ ਲਈ ਹੈ, ਤੁਸੀਂ ਉੱਥੇ ਕਰਦੇ ਫਿਰ ਮੁਕਾਬਲਾ।
ਹੂੰ ਯਾ
ਜੇ ਭਿੰਡਰਾਂ ਵਾਲਾ ਗੁਰਦੁਆਰੇ 'ਚ ਕਰ ਸਕਦਾ, ਤੁਸੀਂ ਘਰ 'ਚ ਕਦੇ ਨਹੀਂ ਕੀਤਾ ਤੁਸੀਂ ਮੁਕਾਬਲਾ?
ਹੂੰ ਬਸ
ਤੇ ਤੁਹਾਡੀਆਂ ਗੱਲਾਂ ਕਾਹਤੇ ਨਹੀਂ ਚੱਲੀਆਂ?
ਹੂੰ
ਕਿਉਂ ਨਹੀਂ? ਮਤਲਬ ਤੁਸੀਂ ਹੁਣ ਦੂਜਿਆਂ ਨੂੰ ਤੁਸੀਂ ਅਕਲਾਂ ਦਿੰਦੇ ਆ, ਤੁਹਾਨੂੰ ਇਹ ਹੰਡਰਡ ਪਰਸੈਂਟ ਪਤਾ ਸੀਗਾ ਵੀ ਇੱਥੇ ਜਿੱਥੇ ਅਸੀਂ ਬੈਠੇ ਇੱਕ ਦਿਨ ਪੁਲਿਸ ਨੇ ਪਹੁੰਚ ਜਾਣਾ। ਵੈਸੇ ਤਾਂ ਮਰਜ਼ੀ ਨਾਲ, ਉਹ ਤਾਂ ਸਾਰਿਆਂ ਨੂੰ ਪਤਾ ਕਿ ਮਰਜ਼ੀ ਨਾਲ ਬੈਠੇ ਸੀਗੇ, ਇਹ ਕੇ ਪੀ ਐਸ ਗਿੱਲ ਨੇ ਬਿਠਾ ਲਿਓ ਸੀਗੇ ਉੱਥੇ, ਹਨਾ।
ਆਹ ਆਹ
ਸਾਰਿਆਂ ਨੂੰ ਪਤਾ, ਹਰੇਕ ਨੂੰ ਐਨ ਪਤਾ, ਮਤਲਬ ਇਹਨਾਂ ਦੀਆਂ ਤਾਂ ਫੋਟੋਆਂ ਤੱਕ ਉਹਨਾਂ ਸਾਰਾ ਕੁਝ ਸੀਗਾ। ਉਹਨਾਂ ਦੇ ਡਾਕਟਰ ਸੋਹਣ Singh ਉਹਨਾਂ ਦੇ ਹੱਥ 'ਚ ਸੀਗਾ, ਉਹਨੂੰ ਦੋ ਸਾਲ ਉਹਨੂੰ ਜੇਲ੍ਹ 'ਚ ਵੀ ਨਹੀਂ ਰੱਖਿਆ, ਗਲੀਆਂ ਦੇ ਵਿੱਚ ਤੁਰਿਆ ਫਿਰਦਾ ਰਿਹਾ ਬਾਅਦ ਦੇ ਵਿੱਚ, ਹਨਾ।
ਹੂੰ
ਉਹਨੂੰ ਤਾਂ ਕਿਸੇ ਨੇ ਕੋਈ ਸਜ਼ਾ ਵੀ ਨਹੀਂ ਦਿੱਤੀ। ਪਾਕਿਸਤਾਨ ਵੀ ਰਹਿ ਕੇ ਆਇਆ, ਇੱਥੇ ਆਮ ਬੰਦਾ ਪਾਕਿਸਤਾਨ 'ਚ ਹੋ ਕੇ ਆ ਜਾਵੇ ਉਹਨੂੰ ਛੱਡਦੇ ਨਹੀਂ, ਤੁਹਾਨੂੰ ਪਤਾ।
ਆਹ
ਉਹ ਪਾਕਿਸਤਾਨ 'ਚ ਵੀ ਰਹਿੰਦਾ ਰਿਹਾ, ਹਨਾ। ਤੇ ਆਹ ਦੂਜੇ ਦਾ ਤਾਂ ਪਤਾ ਹੀ ਆ ਤੁਹਾਨੂੰ, ਅਜਮੇਰ Singh ਦਾ ਤਾਂ ਮਤਲਬ ਇਹ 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 ਸਰਵਿਸ ਤੋਂ ਬਿਨਾਂ ਮਤਲਬ ਪੰਜ ਵਾਰ ਹੋਣਾ ਦੇ ਨਾਲ ਰਿਹਾ।
ਹੂੰ
ਗੱਲਾਂ ਉਹ ਕਰਦਾ ਕਿ ਮੈਂ ਫਲਾਨੀ ਜਗ੍ਹਾ ਉਹਨੂੰ ਕਿਹਾ ਵੀ ਆਪਾਂ ਹੁਣ ਫਲਾਨਾ ਹਥਿਆਰ ਖਰੀਦੀਏ, ਆਪਾਂ ਫਲਾਨਾ ਹਥਿਆਰ ਖਰੀਦੀਏ, ਹਨਾ।
ਆਹ
ਸਰਕਾਰ ਦੇ ਦੋ ਲਹਿਰਾਂ ਵਿਰੁੱਧ ਲੜ ਕੇ ਅਗਲੇ ਨੇ ਸਰਵਿਸ ਕਰ ਕਰਕੇ ਬਿਠਾ ਲਿਆ ਨਹੀਂ, ਸਰਵਿਸ ਕਰਕੇ ਇਹ ਵੀ ਦੱਸਿਆ ਵੀ ਚੱਲਣਾ ਕਿੰਨੀ ਕੁ ਸਪੀਡ ਨਾਲ, ਕਿੱਦਾਂ ਚੱਲਣਾ, ਉਹ ਵੀ ਦੱਸ ਦਿੰਦੇ ਨਾਲ ਹੀ, ਟਾਈਮ ਟੇਬਲ ਵੀ ਬੰਨ ਦਿੰਦੇ ਆ ਫਿਰ ਚੰਗੀ ਤਰ੍ਹਾਂ।
ਮੈਂ ਤਾਂ ਕਹਿੰਦਾ ਰਿਮੋਟ ਹੀ ਕੋਲ ਰੱਖ ਲੈਂਦੇ ਆ, ਸਰਵਿਸ ਇਦਾਂ ਦੀ ਕਰਦੇ ਆ।
ਹਾਂ, ਕਿੱਦਾਂ ਇਹ ਦੇਖ ਲਓ, ਕਮਾਲ ਦੀ ਗੱਲ ਆ, ਦੇਸ਼ ਨੂੰ ਤੋੜਨ ਵਾਲਾ ਬੰਦਾ ਚੰਡੀਗੜ੍ਹ 'ਚ ਬਿਠਾ ਲਿਆ ਵਾ। ਤੇ ਮੈਂ ਮੈਂ ਬਾਰ-ਬਾਰ ਇਹੀ ਗੱਲ ਕਹਿਣਾ ਚਾਹੁੰਦਾ ਵੀ ਬਿੱਟੂ, ਜਦੋਂ ਬਿੱਟੂ ਨੂੰ ਪਤਾ ਵੀ ਤੂੰ ਤੂੰ ਲੋਕਾਂ ਨਾਲ ਹਥਿਆਰ ਲੜੋ, ਲੋਕਾਂ ਦੇ ਪੁੱਤ ਫੈਡਰੇਸ਼ਨ ਦੇ ਵਿੱਚ ਭਰਤੀ ਕਰਕੇ ਤੂੰ ਮਰਵਾਏ ਆ, ਇੱਕ ਨਹੀਂ ਹਜ਼ਾਰਾਂ ਮਰਵਾਏ ਤੁਸੀਂ ਕਹਿੰਦੇ ਹਨਾ, ਤੁਸੀਂ ਐਡਰੈਸ ਦੇ ਦੇ ਕੇ ਵੀ ਮਰਵਾਏ ਹੋਣੇ, ਪਰ ਤੁਹਾਡੇ ਹਥਿਆਰ ਕਿੱਥੇ ਗਏ ਜਿੱਦਣ ਤੁਹਾਡੇ ਕੋਲ ਪੁਲਿਸ ਆਈ?
ਹੂੰ ਆਹ
ਤੁਹਾਡਾ ਹੱਕ ਉੱਥੇ ਮੁਕਾਬਲਾ ਕਰ ਕਰਨਾ ਦਾ ਸੀਗਾ, ਤੁਸੀਂ ਮੁਕਾਬਲਾ ਕਰਕੇ, ਸੱਚਾ ਮੁਕਾਬਲਾ ਕਰਕੇ ਦੱਸਦੇ ਤੁਸੀਂ, ਜੇ ਝੂਠੇ ਹੁੰਦੇ ਆ।
ਹੂੰ
ਕਿਉਂ ਨਹੀਂ ਕੀਤਾ?
ਆਹ ਪਤਾ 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 ਲੱਗਦਾ ਲੋਕਾਂ ਨੂੰ।
ਕਿਉਂਕਿ ਮਰਜ਼ੀ ਨਾਲ, ਮਰਜ਼ੀ ਨਾਲ, ਮਤਲਬ ਦੂਜਿਆਂ ਨੂੰ ਤੁਸੀਂ ਹੱਥ ਖੜਾ ਕਰਕੇ ਆਇਆ ਦੱਸਦੇ ਆ ਵੀ ਹੱਥ ਖੜੇ ਕਰਕੇ ਆ ਗਏ। ਆਪ ਤੁਸੀਂ ਆਪ ਕਿੱਦਾਂ ਆਏ ਆ? ਆਪ ਸ਼ਾਇਦ ਲੰਮੇ ਪੈ ਕੇ ਆਏ ਹੋਣ, ਲੱਤਾਂ ਥੱਲੇ ਲੰਘ ਕੇ ਸ਼ਾਇਦ ਆਏ ਹੋਣ, ਬੈਠੇ ਲੱਤਾਂ ਥੱਲੇ ਲੰਘ ਕੇ ਸੀ।
ਨਹੀਂ ਨਹੀਂ ਤਾਂ ਹੀ
ਇਹ ਦੂਜਿਆਂ ਨੂੰ ਦੇਖੋ ਕਿੱਦਾਂ ਅਕਲਾਂ ਦਿੰਦੇ ਆ।
ਸਤਨਾਮ Singh, ਸਾਨੂੰ ਨਾ ਆਪਣੀ ਸੋਚ ਦੇ ਉੱਤੇ ਫਖਰ ਵੀ ਤਾਂ ਹੀ ਹੁੰਦਾ।
ਜਿਹੜਾ ਸਾਡਾ ਕੌਨਫੀਡੈਂਸ ਵੱਧਦਾ ਨਾ, ਇਹਨਾਂ ਦੀਆਂ ਜਬਲੀਆਂ ਹੁਣ ਧੁੰਮੇ ਨੇ ਟਕਸਾਲ ਦਾ ਮੁਖੀ ਆ,
ਹਾਂਜੀ ਹਾਂਜੀ
ਕਰ ਕਰਾ ਕੇ ਸਫਾਈ ਦੇਖੋ ਕਿਹੜੀ ਕਿਹੜੀ ਘੋਲੀ ਆ।
ਹੂੰ
ਤੇ ਤੂੰ ਜਾਣੀ ਬਾਕੀ ਕੁਛ ਤੂੰ ਯਾਰ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਹੀ ਨਾ ਦਵਾ ਬੰਦਾ Singh ਬਹਾਦਰ ਨੂੰ, ਕੀ ਕਰਦਾ ਤੂੰ?
ਹਾਂ, ਹੁਣ ਹੁਣ ਜਦੋਂ ਜਦੋਂ ਸਫਾਈ ਦੇਣ ਲੱਗੇ ਫਿਰ ਬਹੁਤ ਜ਼ਿਆਦਾ ਹੀ ਦੇਣ ਲੱਗ ਪਏ, ਸਹਿੰਦੀ ਸਹਿੰਦੀ ਫਿਰ ਪਤਾ ਨਹੀਂ ਲੱਗਿਆ, ਫਿਰ ਹਿੱਲ ਗਏ।
ਆਹੋ,
ਕਿਉਂਕਿ ਅਸਲ ਸੱਚ ਇਹ ਹੈ ਭਾਜੀ, ਉਹਨਾਂ ਨੂੰ ਪਤਾ ਲੱਗ ਗਿਆ ਪਈ ਇੱਕ ਲੜਾਈ ਜਿਹੜੀ ਆ ਉਹ ਗੁਰਦੁਆਰੇ ਦੀ ਲੜਾਈ ਤੋਂ ਬਿਨਾਂ ਬਾਬਾ ਜੀ ਦੀਪ Singh ਕਿਤੇ ਵੀ ਕਿਤੇ ਹੈ ਹੀ ਨੀਗਾ, ਕੁਛ ਵੀ ਗੁਰੂ ਪਾਤਸ਼ਾਹ ਨਾਲ ਕਿਤੇ ਨੇੜਤਾ ਦਿਖਦੀ ਨਹੀਂ ਹੈਗੀ। ਹੁਣ ਉਹਦੀਆਂ ਸਫਾਈਆਂ ਦੇਣੀਆਂ ਹੀ ਪੈਣੀਆਂ ਇਹਨਾਂ ਨੂੰ।
ਨਾਲੇ ਜਿਹੜਾ ਉਹ ਪ੍ਰਸੰਗ ਨਾ ਇਹਨਾਂ ਦਾ ਇਹ ਇਹ ਦਰਬਾਰ ਸਾਹਿਬ ਵਾਲਾ ਨਾ,
ਹਾਂਜੀ,
ਜਿਹੜਾ ਉਹ ਚੱਬੇ ਦੇ ਮੈਦਾਨ 'ਚ ਕਿਹੜੀ ਜਗ੍ਹਾ ਕਹਿੰਦੇ ਆ ਜਿੱਥੇ ਲਕੀਰ ਖਿੱਚੀ ਆ?
ਚੱਬੇ ਕੋਲ ਆ ਕੇ ਖਰੇ ਚੱਬੇ ਇੱਧਰ ਪਿੰਡ ਕਿਤੇ ਹੈਗਾ, ਮੈਨੂੰ ਪਤਾ ਨਹੀਂ, ਮੈਂ ਸ਼ਾਇਦ ਲਕੀਰ ਖਿੱਚੀ ਦਾ ਕਿੱਥੇ ਹੈਗਾ।
ਅੱਛਾ, ਜਿੱਥੇ ਉਹ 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 ਘਟਨਾ ਕਿਤੇ ਸਤਾਰਾਂ ਸੌ ਪੰਜਾਹ ਤੋਂ ਲਾਗੇ ਛਾਗੇ ਦੀ ਆ,
ਸਤਵੰਜਾ ਕੁ ਦੀ ਹੈ ਮੈਨੂੰ ਲੱਗਦਾ, ਸਤਾਰਾਂ ਸੌ ਸਤਵੰਜਾ ਦੀ ਸ਼ਾਇਦ।
ਸਤਵੰਜਾ। ਅੱਛਾ, ਹੁਣ ਸਤਵੰਜਾ ਤੱਕ ਜੇ ਤੁਸੀਂ ਸਿੱਖ ਇਤਿਹਾਸ ਦੇਖਣਾ,
ਹੂੰ ਹਾਂਜੀ
ਆਲਾ Singh ਵਾਲਾ ਟਾਈਮ ਲੰਘ ਚੁੱਕਾ,
ਜਾਂ
ਸਰਦਾਰ ਕਪੂਰ Singh ਵਾਲਾ ਟਾਈਮ ਲੰਘ ਚੁੱਕਾ,
ਹਾਂਜੀ
ਜੱਸਾ Singh ਆਹਲੂਵਾਲੀਏ ਦਾ ਵੀ ਲੰਘ ਚੁੱਕਾ,
ਹਾਂਜੀ
ਤੇ ਮਿਸਲਾਂ ਆਪਣੀ ਪੂਰੀ ਚੜ੍ਹਾਈ ਤੇ ਆ।
ਜਾਂ
ਸਤਾਰਾਂ ਸੌ ਬਾਹਠ ਜਾਂ ਪੈਂਹਠ ਦਾ ਸ਼ਾਇਦ ਆਖਰੀ ਹਮਲਾ ਹੋਇਆ ਅਬਦਾਲੀ ਦਾ, ਉਦੋਂ ਬਾਅਦ ਮਿਸਲਾਂ ਨੇ ਪੂਰਾ ਜ਼ੋਰ ਫੜ ਲਿਆ।
ਹਾਂਜੀ
ਉਸ ਵੇਲੇ ਵੀ ਇਹ ਕਹਿੰਦੇ ਆ ਵੀ, ਔਰ ਜੇ ਸਤਾਰਾਂ ਸੌ ਸਤਵੰਜਾ ਦੀ ਗੱਲ ਕਰੀਏ ਤਾਂ ਗੁਰੂ ਗੋਬਿੰਦ Singh ਦੇ ਗਿਆਂ ਨੂੰ ਉਸ ਵੇਲੇ ਤੁਸੀਂ ਦੇਖ ਲਓ ਉਣੰਜਾ ਸਾਲ ਹੋ ਗਏ।
ਜਾਂ ਹਾਂ
ਇਹਦਾ ਮਤਲਬ ਵੀ ਪੰਜਾਹ ਸਾਲ ਤੋਂ, ਉਣੰਜਾ ਸਾਲ ਤੋਂ ਇਹ ਦਮਦਮਾ ਸਾਹਿਬ ਬੈਠ ਕੇ ਗੁਟਕੇ ਲਿਖ ਰਹੇ ਆ, ਪੋਥੀਆਂ ਲਿਖ ਰਹੇ ਆ, ਸੰਥਿਆ ਦੇ ਰਹੇ ਆ, ਕਥਾ ਸਿਖਾ ਰਹੇ ਲੋਕਾਂ ਨੂੰ।
ਹੂੰ
ਫਿਰ ਵੀ ਉੱਥੇ ਇਹ ਕਹਿੰਦੇ ਵੀ ਜਦੋਂ ਲਕੀਰ ਖਿੱਚੀ ਆ ਤਾਂ ਪੰਜ ਹਜ਼ਾਰ ਬੰਦਾ ਲੈਣ ਟੱਪ ਗਿਆ,
ਹੂੰ
ਤੇ ਉੱਧਰ ਪੰਜ ਹਜ਼ਾਰ ਸਤਾਰਾਂ ਸੌ ਦਸ ਦੇ ਵਿੱਚ ਬਾਬਾ ਬੰਦਾ Singh ਆਪਣਾ ਬਾਬਾ ਦੀਪ Singh ਲੈ ਕੇ ਚਲ ਗਏ।
ਹੂੰ
ਜਦੋਂ ਜਾਣੀ ਦਸਵੇਂ ਪਾਤਸ਼ਾਹ ਨੂੰ ਇੱਥੋਂ ਇੱਥੋਂ ਚਾਰ ਦੇ ਵਿੱਚ ਜਾਣਾ ਪੈਂਦਾ, ਮਗਰ ਤਾਂ ਹੈ ਹੀ ਤੁਸੀਂ ਤਾਂ ਉੱਥੇ ਬੈਠੇ ਆ, ਅਨੰਦਪੁਰ ਉਜੜਿਆ ਪਿਆ।
ਆਹੋ ਉੱਥੇ ਹੂੰ ਜਾਂ
ਅਨੰਦਪੁਰ ਤੇ ਕਬਜ਼ਾ ਕਦੋਂ ਦਾ ਦਿਖਾਤਾ? ਬੰਦਾ Singh ਬਹਾਦਰ ਦੇ ਇਤਿਹਾਸ ਵਿੱਚ ਤਾਂ ਨਾਂ ਹੀ ਨਹੀਂ ਆਉਂਦਾ ਅਨੰਦਪੁਰ ਦਾ ਕਿਤੇ।
ਜਾਂ
ਹੁਣ ਤੁਸੀਂ ਸੰਥਿਆ ਦਵਾਤੀ ਉੱਥੇ,
ਨਾ
ਤੇ ਪਤਾ ਨਹੀਂ ਤੁਸੀਂ ਲੜੀਆਂ ਨਾ ਚਲਾ ਦਿਓ ਕਿਤੇ ਅਖੰਡ ਪਾਠਾਂ ਦੀਆਂ।
ਆਨੰਦਪੁਰ ਸਾਹਿਬ ਦਾ ਕੋਈ ਨਾਮੋ ਨਿਸ਼ਾਨ ਗੁਰੂ ਉੱਥੇ ਕੋਈ ਬੰਦਾ Singh ਬਹਾਦਰ ਤਾਂ ਇਸ ਪੁਜਾਰੀ ਲਾਣੇ ਦੇ ਕਿਤੇ ਵੀ ਨਹੀਂ ਗਿਆ ਭਾਜੀ, ਉਹ ਗੋਲ ਵੀ ਨਹੀਂ ਗਿਆ। ਉਹ ਅਸਲ ਸੱਚ ਭਾਜੀ ਗੁਰੂ ਪਾਤਸ਼ਾਹ ਨੇ ਸਾਰਾ ਕੁਝ ਸਮਝਾਤਾ ਸੀਗਾ ਵੀ ਆਪਣੇ ਕਿਹੜੇ ਆ ਤੇ ਵਿਰੋਧੀ ਕਿਹੜੇ ਆ ਉਹਨੂੰ।
ਆਹ
ਉਹ ਸਾਰੀ ਗੱਲ ਸਮਝ ਕੇ ਤੁਰਿਆ ਸੀ ਉੱਤੋਂ, ਉਹਨੂੰ ਪਤਾ ਸੀਗਾ ਵੀ ਇਹਨਾਂ ਦੇ ਚੁੱਗਲ ਵਿੱਚ ਨਹੀਂ ਫਸਣਾ, ਤਾਂ ਹੀ ਤਾਂ ਇਹਨਾਂ ਦੇ ਗਲੇ 'ਚ ਨਹੀਂ ਉਤਰਦਾ ਬੰਦਾ Singh ਬਹਾਦਰ।
ਹੂੰ
ਗਲੇ ਦੀ ਹੱਡੀ ਕਾਹਦੇ ਬਣਿਆ ਵਾ ਭਈ ਆਇਆ ਹੀ ਨਹੀਂ ਦਰਬਾਰ ਸਾਹਿਬ, ਇਸ਼ਨਾਨ ਕਰਨ ਨਹੀਂ ਆਇਆ, ਕਮਾਲ ਦੀ ਗੱਲ ਆ।
ਬਸ
ਕੋਈ ਸ਼ਕਤੀ ਨਹੀਂ ਲਈ ਉੱਥੋਂ, ਉਹਨੂੰ ਲੋੜ ਹੀ ਨਹੀਂ ਪਈ ਉਸ ਸਰੋਵਰ ਦੀ, ਜਿੱਥੇ ਬੰਦੇ ਫੱਟੜ ਵੜਦੇ ਆ ਸਹੀ ਹੋ ਕੇ ਨਿਕਲਿਆ ਤੇ ਉਹ ਨਹੀਂ ਸੋਚਿਆ ਵੀ ਮੈਂ ਵੀ ਕਰਾਂ ਉੱਥੋਂ ਸ਼ਕਤੀ ਲਵਾਂ। ਹੁਣ ਦੇਣੀ ਪੈਣੀ ਹੈ ਨਾ।
ਨਹੀਂ
ਹੁਣ ਉੱਥੇ ਦਰਬਾਰ ਸਾਹਿਬ ਆਏ ਨਹੀਂ, ਤਲਵੰਡੀ ਗਏ ਨਹੀਂ, ਪਿੱਛੇ ਵਜੇ ਆਨੰਦਪੁਰ ਸਾਹਿਬ, ਚਲੋ ਇੱਥੇ ਉਹ ਆਨੰਦਪੁਰ ਸਾਹਿਬ ਬਾਅਦ ਦੇ ਵਿੱਚ ਬਾਬਾ ਦੀਪ Singh ਚਲ ਗਏ। ਉਹ ਮੈਨੂੰ ਲੱਗਦਾ ਉਹ ਮੁਗਲਾਂ ਨੇ ਜਦੋਂ ਗੁਰੂ ਪਾਤਸ਼ਾਹ ਨਿਕਲ ਗਏ ਤੇ ਬਾਬਾ ਦੀਪ Singh ਨੂੰ ਉਦੋਂ ਹੀ ਸੌਂਪ ਦਿੱਤਾ ਹੋਣਾ ਬਲ ਕਰ ਰਾਜ ਬੈਠ ਤੇ ਨਜ਼ਾਰੇ ਲੈ, ਤੇਰੇ ਲਈ ਤਾਂ ਛੜਾਇਆ ਸੀ।
ਨਹੀਂ ਕਿੱਦਾਂ ਕਿੱਦਾਂ ਦਾ ਕਿਰਦਾਰ ਆ ਬੰਦਾ Singh ਬਹਾਦਰ ਦਾ। ਤੂੰ ਤਿੰਨ ਮਹੀਨੇ ਬੈਠੇ ਹੋ ਸੰਥਿਆ ਦਵਾਈ ਜਾਂਦਾ ਵੀ ਜਾਣੀ ਇਹ ਬਿਪਤਾ ਪਈ ਹੋ ਸੀ ਵੀ ਉੱਥੇ, ਨਾਲੇ ਉਸ ਵੇਲੇ ਦੀ ਤਾਂ ਭਾਸ਼ਾ ਆ।
ਹਾਂ।